ਤੁਸੀਂ ਉਹਨਾਂ ਦੇ ਬਹੁਤ ਕਰੀਬੀ ਰਹੇ ਹੋ, ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੀ ਸਿਹਤ ਸੀ ਜਾਂ ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ ਬਚਪਨ ਦੇ ਵਿੱਚ?
ਉਹ ਇੱਕ ਸਧਾਰਨ ਕਿਸਾਨ ਪਰਿਵਾਰ ਦੇ ਵਿੱਚ ਜਨਮੇ ਸੀਗੇ। ਉਹਨਾਂ ਦੇ ਪਿਤਾ ਜੀ ਮਿਹਰ ਸਿੰਘ, ਉਹਨਾਂ ਦੇ ਅੱਗੋਂ ਚਾਰ ਬੱਚੇ ਸੀ।
ਜੀ।
ਇਹ ਫੌਜਾ ਸਿੰਘ ਤੇ ਇੱਕ ਇਹਨਾਂ ਦਾ ਭਰਾ ਤੇ ਦੋ ਭੈਣਾਂ ਸੀਗੀਆਂ। ਜਿਸ ਵੇਲੇ ਜਨਮ ਹੋਇਆ, ਉਹਨਾਂ ਦਿਨਾਂ ਦੇ ਵਿੱਚ ਇੰਨਾ ਕਮਜ਼ੋਰ ਬੱਚਾ ਸੀਗਾ ਕਿ ਬਚਣ ਦੀ ਵੀ ਬਹੁਤ ਘੱਟ ਆਸ ਸੀ। ਇੰਨਾ ਕਮਜ਼ੋਰ ਸੀਗਾ ਕਿ ਇਸ ਨੂੰ ਜਿਸ ਤਰੀਕੇ ਦੇ ਨਾਲ ਪਾਲਿਆ, ਉਹ ਵੀ ਮਾਂ ਪਿਓ ਦੀ ਮੈਂ ਸਮਝਦਾ ਕਿ ਬਹੁਤ ਵੱਡੀ ਕੁਰਬਾਨੀ ਸੀ ਇੱਕ ਤਰ੍ਹਾਂ ਦੇ ਨਾਲ, ਕਿਉਂਕਿ ਇੱਕ ਪਾਸੇ ਤਾਂ ਕਿਸਾਨੀ ਦਾ ਜੀਵਨ ਇੰਨਾ ਰੁਝੇਵੇਂ ਵਾਲਾ ਹੁੰਦਾ ਸੀਗਾ, ਦੂਜਾ ਇਹ ਹੈ ਕਿ ਇਹ ਵੱਡਾ ਪਰਿਵਾਰ ਸੀ ਤੇ ਉਸ ਪਰਿਵਾਰ ਦੇ ਵਿੱਚ ਇਸ ਬੱਚੇ ਨੂੰ ਬਿਲਕੁਲ ਇਹ ਤੁਰ ਨਹੀਂ ਸੀ ਸਕਦਾ। 5 ਸਾਲ ਤੱਕ ਤਾਂ ਇਸ ਨੂੰ ਕੁੱਛੜ ਚੱਕ ਕੇ ਹੀ ਕਿਤੇ ਲਿਜਾਣਾ ਪੈਂਦਾ ਰਿਹਾ। ਦੱਸਿਆ ਮੈਨੂੰ ਫੌਜਾ ਸਿੰਘ ਹੁਣਾਂ ਨੇ ਕਿ ਜਦੋਂ ਕਿਤੇ ਮੇਰੀ ਮਾਂ ਨੇ ਰੋਟੀ ਲੈ ਕੇ ਜਾਣਾ ਖੇਤ, ਮੈਂ ਜਿੱਦ ਕਰਨੀ ਵੀ ਮੈਂ ਵੀ ਜਾਣਾ, ਤੇ ਤੁਰ ਕੇ ਮੈਂ ਜਾ ਨਹੀਂ ਸੀ ਸਕਦਾ, ਮੈਨੂੰ ਕੁੱਛੜ ਚੱਕ ਕੇ ਲਿਜਾਣਾ ਤੇ ਲੱਤਾਂ ਤੇ ਪੱਟੀਆਂ ਬੰਨ੍ਹਣੀਆਂ, ਉਹ ਜਿੱਥੇ ਕਿਤੇ ਰਾਹ ਦੇ ਵਿੱਚ ਛਾਂ ਹੋਣੀ ਉੱਥੇ ਦਮ ਲੈ ਲੈਣਾ। ਤੋਂ 5 ਸਾਲ ਤੱਕ ਫੌਜਾ ਸਿੰਘ ਤੁਰ ਨਹੀਂ ਸੀ ਲੱਗਾ। ਜਿਹੜੀਆਂ ਲੱਤਾਂ ਤੇ ਤੁਰ ਨਹੀਂ ਸੀ ਨਾ ਲੱਗਾ 5 ਸਾਲ, ਉਹਨਾਂ ਲੱਤਾਂ ਨੇ ਬਾਅਦ ਦੇ ਵਿੱਚ ਇੰਨਾ ਕੰਮ ਦਿੱਤਾ ਕਿ ਉਹ ਉਹਦੀਆਂ ਲੱਤਾਂ ਜਿਹੜੀਆਂ ਉਸ ਨੂੰ 114 ਸਾਲ ਤੱਕ ਤੋਰੀ ਰੱਖਿਆ ਉਹਨਾਂ ਨੇ।